ਇੱਕ ਮਾਮਲਾ ਜਿਹੜਾ ਪਿੱਖੀਵਿੰਡ ਤੋਂ ਸਾਹਮਣੇ ਆ ਰਿਹਾ ਜਿੱਥੇ 7ਵੀਂ ਕਲਾਸ ਦੀ ਇੱਕ ਕੁੜੀ ਜਿਹੜੀ ਆ ਆਪਣੇ ਪਿਤਾ ਦੀ ਲਾਇਸੈਂਸੀ ਪਿਸਤਲ ਜੜੀ ਆ ਆਪਣੇ ਬੈਗ ਦੇ ਵਿੱਚ ਪਾ ਕੇ ਸਕੂਲ ਲੈ ਕੇ ਆ ਜਾਂਦੀ ਆ ਤਾਂ ਪਿਤਾ ਪਿੱਛੋਂ ਲੱਭਦਾ ਰਹਿੰਦਾ ਕਿ ਉਹਦੀ ਪਿਸਤਲ ਕਿੱਥੇ ਗਈ ਤੇ ਜਦੋਂ ਲੱਭਦੇ ਲਵਾਂਦੇ ਜਦੋਂ ਸਕੂਲ ਵਿੱਚ ਪਹੁੰਚਦੇ ਨੇ ਤਾਂ ਪਤਾ ਚੱਲਦਾ ਹੈ ਕਿ ਲੜਕੀ ਵੱਲੋਂ ਉਹਨਾਂ ਦੀ ਕੁੜੀ ਵੱਲੋਂ ਜੜੀ ਆ ਆਪਣੇ ਬੈਗ ਦੇ ਵਿੱਚ ਹੀ ਜੜੀ ਆ ਪਿਸਤਲ ਪਾ ਕੇ ਸਕੂਲ ਲੈ ਕੇ ਆਈ ਜਦੋਂ ਇਸ ਤੋਂ ਇਸ ਦੇ ਬਾਰੇ ਜਦੋਂ ਸਕੂਲ ਪ੍ਰਬੰਧਕ ਨੂੰ ਪਤਾ ਚੱਲਦਾ ਆ ਤਾਂ ਤੁਰੰਤ ਕਾਰਵਾਈ ਕਰਦੇ ਹੋਇਆ ਪਹਿਲਾਂ ਤਾਂ ਆਪਣੇ ਉਹਨਾਂ ਦੇ ਮਾਪਿਆਂ ਨੂੰ ਬੁਲਾਇਆ ਜਾਂਦਾ ਲੜਕੀ ਦੇ ਤਾਂ ਜਿਹੜੀ ਪਿਸਤਲ ਆ ਉਹਨਾਂ ਦੇ ਹੈਂਡਓਵਰ ਕੀਤੀ ਜਾਂਦੀ ਹੈ ਉਸ ਤੋਂ ਬਾਅਦ ਪੁਲਿਸ ਨੂੰ ਜਿਹੜਾ ਆ ਸਕੂਲ ਵੱਲੋਂ ਸੂਚਿਤ ਕੀਤਾ ਜਾਂਦਾ ਹੈ ਤਾਂ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਇਆ ਲੜਕੀ ਦੇ ਪਿਤਾ ਦੇ ਉੱਤੇ ਜਿਹੜੀ ਉਹ ਐਫ ਆਈ ਆਰ ਦਰਜ ਕਰ ਦਿੱਤੀ ਗਈ। ਉਸ ਵਕਤ ਜਿਹੜੀ ਬੱਚੀ ਇੱਕ ਪਿਸਤਲ ਲੈ ਕੇ ਆਈ ਸੀ ਉਹਦੇ ਸਬੰਧ ਸਾਰੀ ਘਟਨਾ ਗਈ ਤੇ ਤੁਸੀਂ ਗਾਂ ਕੀ ਉਪਰਾਲੇ ਕਰ ਰਹੇ ਜੀ ਜੀ ਇਹ ਅਜਿਹੀ ਘਟਨਾ ਕੋਈ ਨਾ ਵਾਪਰੇ। ਸਰ ਜੀ ਇਹ ਬਾਤ ਜਦੋਂ ਪੇਰੈਂਟਸ ਆਕਰ इन्क्वायरी के लिए आया है इंक्वायरी में उन्होंने पूछा है कि बाई मिस्टेक है बच्चों ने हमारा लाइसेंस लाइसेंस वाला जो रिकॉर्ड है वो लेकर आया ऐसे हमें शक है ठीक है ना तो फिर हमने बच्चों का जब देख बाइक चेक कर रहे हैं तब मुझे वो मिला वो मुझे वो बच्चों ने खुद पेरेंट्स को हैंड ओवर कर दिया ये मेरे पास से बोलते कितने बजे दिक्कत ना मैडम स्कूल हाँ, स्कूल लगे टाइम दी है हां स्कूल टाइम 1 130 में पेरेंट्स आए थे 145 50 तक ये बात हो गई मैडम बच्चे तक छुट्टी भी हो गया बच्चे बोल रहे हैं है वो उस लड़की ने वाल निकाला और बच्चों को डरा ऐसी कोई बात हुई क्या नहीं नहीं सर इस तरह बात कुछ भी हुआ नहीं है वो हमारे जानकारी में कुछ भी ਨਹੀਂ ਹੈ ਤਬ ਤੱਕ ਛੁੱਟੀ ਵੀ ਹੋ ਗਈ ਹੈ ਠੀਕ ਹੈ ਨਾ ਮੈਮ ਜਦੋਂ ਇਹ ਘਟਨਾ ਸਾਹਲੀ ਵਾਪਸ ਦੀ ਆ 130 ਤੇ ਜਦੋਂ ਮਤਲਬ ਕਿ ਆਪ ਲੱਭ ਜਾਂਦਾ ਹੈ ਜਾਂ ਉਹਦੇ ਬਿਨਸ ਆ ਜਾਂਦੇ ਆ ਫਿਰ ਪੁਲਿਸ ਨੂੰ ਉਸ ਟਾਈਮ ਕਿਉਂ ਨਹੀਂ ਸੂਚਿਤ ਕੀਤਾ ਜਾਂਦਾ ਸ਼ਾਮ ਨੂੰ ਵੀ ਕਿਉਂ 8 ਵਜੇ ਦੇ ਕਰੀਬ ਜਿਹੜਾ ਜਆ ਦਰਖਾਸਤ ਜਿਹੜੀ ਉਹ ਦਿੱਤੀ ਜਾਂਦੀ ਹੈ ਉਹ ਉਸੇ ਟਾਈਮ ਪਰ ਇਹ ਹਮਾਰਾ ਸੰਧ ਪਾਪਾ ਦਾ ਜੋ ਕੋਪ ਦਾ ਕੋ ਫਿਊਨਰਲ ਕਾ ਪ੍ਰੋਗਰਾਮ ਦਾ ਫਾਦਰ ਜੀ ਨੇ ਉਹ ਜੋ ਉਸਕੇ ਲਈ ਗਿਆ ਹੋਤਾ ਠੀਕ ਹੈ ਨਾ ਜੋ ਸਕੂਲ ਦਾ ਡਾਇਰੈਕਟਰ ਹੈ और मैं भी प्रेयर अटेंड करना था और उसके बाद और ये बच्चों ने कभी पेरेंट्स ने कोई चीज बच्चों से गुम हो गया और इस तरह बैग में से लेने के लिए तो आ जाते हैं मैंने एकदम देखा भी नहीं है, है की पेरेंट्स ने ले लिया मैंने इनके पास है बोल रहे थे पेरेंट्स ने खुद को ले लिया मुझसे मैंने नहीं कुछ किया आगे से और स्कूल आगे से कुछ कर रहा है कि ऐसी घटना आगे ना हो बच्चों को ब्रीफ कर रहे हैं नाउ वी हैव सस्पेंडेड दैट गर्ल फ्रॉम द स्कूल एंड वी हैव मेड है टीम फॉर इन्वेस्टिगेशन एंड फॉर द थिंग्स एंड वी हैव मेड है कम्पलेन टू द पुलिस दोलिस ਤੇ ਮੈਂ ਜਿਵੇਂ ਮੰਨ ਲਵੋ ਵੀ ਆ ਜੇ ਹੀ ਘਟਨਾ ਜੇ ਮੰਨ ਲਓ ਉਥੇ ਕੋਈ ਰਿਵਾਲਵਰ ਦੇ ਨਾਲ ਗੋਲੀ ਚੱਲ ਜਾਂਦੀ ਜਾਂ ਉਥੇ ਕੁਛ ਕਿਸੇ ਨੂੰ ਕੇ ਟੀਚਰ ਨੂੰ ਵੀ ਗੋਲੀ ਲੱਗ ਸਕਦੀ ਕਿਸੇ ਨੂੰ ਵੀ ਤੁਹਾਨੂੰ ਲੱਗਦਣੀ ਆ ਵੀ ਇਹ ਚੀਜ਼ ਨੂੰ ਤੁਰੰਤ ਜਿਹੜਾ ਆ ਪੁਲਿਸ ਨੂੰ ਸੂਚਿਤ ਕਰਨਾ ਚਾਹੀਦਾ ਸੀਗਾ ਸ਼ਾਮੀ ਹੀ ਕਿਉਂ 4-5 ਘੰਟੇ ਬਾਅਦ ਜਦੋਂ ਇਹ ਮਾਮਲਾ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਤਾਂ ਉਸ ਤੋਂ ਬਾਅਦ ਜਿਹੜਾ ਕੰਪਲੇਂਟ ਜਿਹੜੀ ਜਾਂਦੀ ਆ ਸਾਡੇ ਸਰ ਦੇਖੋ ਨਾ ਇਹ ਇਹ ਬਾਤ ਹੈ ਇਸ ਤਰ੍ਹਾਂ ਹੋ ਗਿਆ ਕਿ ਮੈਨੂੰ ਕੋ ਕਿਹ ਅਪਦਾਵ ਹੁੰਦਾ ਕਿ ਇਹ ਲਾਈਵ ਹੈ ਕਿ ਆ ਹੈ ਕਿਸ ਤਰ੍ਹਾਂ ਇਹ ਪੇਰੈਂਟਸ ਕبھی ਕਦੇ बच्चों ने कुछ चीज घर से लेकर आता होता है वो पे, पेरेंट्स को हैंड ओवर करते होते ठीक है ना कभी मोबाइल लेकर आया गा, कभी गाड़ी का चाबी लेकर आया कभी वो कोई चीज है पेरेंट्स का जिम्मेवारी बनता है ना बैग में क्या भेज रहे हैं क्या नहीं भेज रहे वो देखने के लिए देता हाँ तो फिर है, अभी देखो हाँ, जब छुट्टी का टाइम भी हो गया जल्दी में बच्चा सारे चले गए हैं इन्वेस्टिगेशन करने के लिए पूछने के लिए मेरे पास भी टाइम भी तो नहीं हो रहे थे चुटी के पहले होते तो चलो ठीक है, हम बुलाकर पूछना ये सारे आई वेटिंग फॉर द डायरेक्टर टू कम एंड वी विल डिस्कस एंड वी विल द थिंग्स। लड़की को स्कूल okay. से निकाल दिया वी हैव सस्पेंडेड इन्वेस्टिगेशन टाइम है ना सो फर्दर थिंग्स वी विल सी दैट वट विल ओके थैंक यूरबानी जी ਇੱਕ ਸਕੂਲੀ ਵਿਦਿਆਰਥੀ ਵੱਲੋਂ ਜਿਹੜਾ ਸੈਕਟ ਅਕਾਊਂਟ ਵਿੱਚ ਪੜ੍ਹਦੀ ਸੀ ਉਹਦੇ ਵੱਲੋਂ ਆਪਣੇ ਪਿਤਾ ਦਾ ਜਿਹੜਾ ਪਸਾਉਣ ਲੈਣ ਦਾ ਗਿਆ ਸੀ ਅਸਰ ਉਹ ਪੁਲਿਸ ਕੋਲ ਮਾਮਲਾ ਪੁੱਜਿਆ ਸਰ ਕੀ ਕਾਰਵਾਈ ਕੀਤੀ ਗਈ ਉਹ ਇੱਕ ਮਾਮਲਾ ਨਾਲ ਸੋਸ਼ਲ ਮੀਡੀਆ ਤੇ ਵੀ ਇੱਕ ਵੌਇਸ ਰਿਕਾਰਡਿੰਗ ਆਈ ਉਸ ਪ੍ਰੰਤ ਜਿਹੜਾ ਸੀ ਸਕੂਲ ਨਾਲ ਵੀ ਸੰਪਰਕ ਕੀਤਾ ਤੇ ਸਕੂਲ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਜਿਹੜੇ ਸਰਬਜੀਤ ਸਿੰਘ ਕਲਸੀਆ ਦੇ ਰਹਿਣ ਵਾਲੇ ਨੇ ਇਹਨਾਂ ਦੀ ਛੋਟੀ ਬੱਚੀ ਹੈ ਜਿਹੜੀ 7th ਕਲਾਸ ਦੀ ਸਟੂਡੈਂਟ ਹੈ ਉਹ ਆਪਣੇ ਘਰੋਂ ਆਪਣੇ ਪਿਤਾ ਦਾ ਲਾਇਸੈਂਸੀ ਵੈਪਨ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਉਂਦੀ ਹੈ ਜਿਸ ਬੰਦੀ ਪੇਰੈਂਟਸ ਵੱਲੋਂ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਬੈਗ ਚੋਂ ਕੱਢ ਕੇ ਆਪਣੀ ਡੱਬੇ ਤੇ ਲਾ ਲੈਂਦੀ ਹੈ ਤੇ ਚੈੱਕ ਕਰਕੇ ਸਕੂਲ ਵੱਲੋਂ ਜਿਹੜੀ ਉਹਦੇ ਪੇਰੈਂਟਸ ਨੂੰ ਇਹ ਵੈਪਨ ਵਾਪਸ ਕੀਤਾ ਗਿਆ ਸੋ ਇਸ ਸੰਬੰਧੀ ਥਾਣਾ ਭੀਖੀ ਵਿਖੇ ਸਰਬਜੀਤ ਸਿੰਘ ਦੇ ਉੱਤੇ ਜਿਹੜੀ ਐਫਆਈਆਰ ਦਰਜ ਕਰ ਲਈ ਕਿਉਂਕਿ ਸਕੂਲ ਦੇ ਵਿੱਚ ਬੱਚਿਆਂ ਦਾ ਪਿਸਟਲ ਲੈ ਕੇ ਆਉਣਾ ਇਹ ਕੋਈ ਛੋਟੀ ਗੱਲ ਨਹੀਂ ਇਹਦੀ ਗਹਿਰਾਈ ਨਾਲ ਜਿਹੜੀ ਉਹ ਤਫ਼ਤੀਸ਼ ਕੀਤੀ ਜਾ ਰਹੀ ਹੈ ਹਰ ਇੱਕ ਟੈਕਨੀਕਲ ਐਂਗਲ ਨਾਲ ਇਹਦੀ ਪੜਤਾਲ ਕੀਤੀ ਜਾਊਗੀ ਕਿ ਉਹ ਉਹ ਲੜਕੀ ਵੈਪਨ ਕਿਉਂ ਲੈ ਕੇ ਆਈ ਉਹਦਾ ਲੈ ਕੇ ਆਉਣ ਦਾ ਰੀਜ਼ਨ ਕੀ ਸੀ ਸੋ ਇਹਦੀ ਤਫ਼ਤੀਸ਼ ਆ ਜਿਹੜੀ ਉਹ ਜਾਰੀ ਹੈ ਸਰ ਕਿਤੇ ਨਾ ਕਿਤੇ ਇਹ ਲੱਗਦਾਨੀ ਹੈ ਕਿ ਸਕੂਲ ਪ੍ਰਬੰਧਕਾਂ ਵੱਲੋਂ ਇੱਕ ਅੰਗੇਲੀ ਕੀਤੀ ਗਈ ਕਿਉਂਕਿ 1:30 ਵਜੇ ਦੀ ਘਟਨਾ ਹੈ ਤੇ 8:46 ਮਿੰਟ ਤੇ ਦਰਖਾਸਤ ਜਿਹੜੀ ਹੈ ਖਾਣਾ ਪੀਣ ਦੇ ਵਿੱਚ ਪਹੁੰਚਦੀ ਹੈ ਬਿਲਕੁਲ ਜੀ ਬਿਲਕੁਲ ਸਾਨੂੰ ਵੀ ਇਨਫੋਰਮੇਸ਼ਨ ਜਿਹੜੀ ਆ ਮੀਡੀਆ ਰਾਹੀਂ ਮਿਲੀ ਹੈ ਤੇ ਫਿਰ ਅਹੀ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਜਿਹੜੀ ਜਦੋਂ ਪੁੱਛ ਪੜਤਾਲ ਕੀਤੀ ਤੇ ਫਿਰ ਹੀ ਇਹਨਾਂ ਵੱਲੋਂ ਜਿਹੜੀ ਐਪਲੀਕੇਸ਼ਨ ਜਿਹੜੀ ਆ ਥਾਣੇ ਨੂੰ ਨੋਟ ਕੀਤੀ ਗਈ ਜਦੋਂ ਕਿ ਸਕੂਲ ਨੂੰ ਚਾਹੀਦਾ ਸੀਗਾ ਵੀ ਇਦਾਂ ਦੀ ਘਟਨਾ ਜਿਹੜੀ ਆ ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਜਿਹੜਾ ਵੈਪਨ ਇਹਨਾਂ ਨੇ ਫਾਦਰ ਨੂੰ ਦੇ ਦਿੱਤਾ ਉਹ ਫਾਦਰ ਨੂੰ ਦੇਣ ਦੀ ਬਜਾ ਪੁਲਿਸ ਦੇ ਹੈਂਡਓਵਰ ਕਰਦੇ ਤੇ ਮੌਕੇ ਤੇ ਪੜਤਾਲ ਹੁੰਦੀ ਇਹ ਕਿਸ ਤਰੀਕੇ ਨਾਲ ਵੈਪਨ ਜਿਹੜਾ ਉਹ ਥਾਣੇ ਦੇ ਆਪਣੇ ਸਕੂਲ ਦੇ ਵਿੱਚ ਆਇਆ ਸੋ ਹੁਣ ਵੀ ਇਹਦੀ ਜਿਹੜੀ ਪੜਤਾਲ ਉਹ ਤੱਥਾਂ ਦੇ ਆਧਾਰ ਤੇ ਕਰਕੇ ਤੇ ਇਹਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ ਚ ਲੈਣੀ ਜੋ ਪਰਚਾ ਵਗੈਰਾ ਦਰਜ ਕਰਤਾ ਬਿਲਕੁਲ ਜੀ ਐਫ ਆਰ ਜਿਹੜੀ ਆ ਉਹ ਥਾਣੇ ਏਕੀਵਿੰਡ ਦੇ ਵਿੱਚ ਤੇ ਫਾਦਰ ਦੇ ਉੱਤੇ ਦਰਜ ਰਜਿਸਟਰ ਹੋ ਚੁੱਕੀ ਆ ਜਿਹਦੀ ਤਫਤੀਸ਼ ਚੱਲ ਰਹੀ